ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅੱਜ ਅਸੀਂ ਜੋ ਲੜੀਵਾਰ ਪੁਤਲੇ ਫੂਕ ਰਹੇ ਸੀ, ਪਹਿਲੇ ਪਿੰਡ ਚੰਗੜਪੈਣੀ ਵਿੱਚ ਫੂਕਿਆ ਸੀ ਡੀਸੀ ਮੈਡਮ ਦਾ, ਉਸ ਤੋਂ ਬਾਅਦ ਤੇਜਾ ਰਵੇਲਾ, ਹੁਣ ਮਾਧਵ ਨਗਰ ਪੁਤਲਾ ਫੂਕਿਆ ਹੈ। ਤੇ ਇਹ ਮੇਨ ਜਿਹੜੀਆਂ ਸਾਡੀਆਂ ਚਾਰ ਮੰਗਾਂ ਸੀ, ਉਹ ਬਕਾਇਦਾ ਸਾਡੇ ਸਾਥੀਆਂ ਨੇ ਪਹਿਲੇ ਦੱਸ ਦਿੱਤੀਆਂ ਨੇ। ਹੁਣ ਅਸੀਂ ਜਿਹੜੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਇਸ ਵੱਲ ਗੌਰ ਕਰੇ, ਕਿਉਂਕਿ 2 ਮਹੀਨੇ ਹੋ ਚੁੱਕੇ ਹਨ ਮੰਗ ਪੱਤਰ ਦਿੱਤਿਆਂ ਨੂੰ, ਉਹ ਤੋਂ ਬਾਅਦ ਚੇਤਾਵਨੀ ਪੱਤਰ ਵੀ ਦੇ ਚੁੱਕੇ ਹਾਂ। ਜੇ ਫਿਰ ਵੀ ਪੰਜਾਬ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ, ਸਾਡਾ ਹਲਕਾ ਵਿਧਾਇਕ ਨਰਿੰਦਰਪਾਲ ਇਸ ਵੱਲ ਧਿਆਨ ਨਹੀਂ ਦਿੰਦਾ, ਤਾਂ ਆਉਂਦੇ ਸਮੇਂ ਵਿੱਚ ਜਿਹੜਾ ਅਸੀਂ ਅਗਲਾ ਪੁਤਲਾ ਫੂਕ ਪ੍ਰਦਰਸ਼ਨ ਕਰਨਾ ਹੈ, ਭਗਵੰਤ ਮਾਨ ਔਰ ਹਲਕਾ ਵਿਧਾਇਕ ਨਰਿੰਦਰਪਾਲ ਸੋਨਾ ਤੇ ਡੀਸੀ ਮੈਡਮ, ਅਸੀਂ ਤਿੰਨਾਂ ਦਾ ਪੁਤਲਾ ਜਿਹੜਾ ਹੈ ਵੱਖ-ਵੱਖ ਪਿੰਡਾਂ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਨਾਲ ਲੈ ਕੇ ਫੂਕਾਂਗੇ ਔਰ ਰੋਡ ਜਾਮ ਕਰਨੇ ਪਏ ਤਾਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਖਾਸ ਕਰਕੇ ਸਾਡੀ ਬਾਰਡਰ ਪੱਟੀ ਦੀਆਂ ਜਿਹੜੀਆਂ ਮੇਨ ਸਮੱਸਿਆ ਸੀ, ਅਸੀਂ ਚਾਰ ਲਈਆਂ ਨੇ, ਪਰ ਇਹ ਇਲਾਕਾ ਜਿਹੜਾ ਹੈ ਅਨੇਕਾਂ ਹੀ ਸਮੱਸਿਆ ਨਾਲ ਘਿਰਿਆ ਹੋਇਆ ਹੈ। ਜਿਵੇਂ ਕਹਿੰਦੇ ਨੇ ਮੁਹੱਲਾ ਕਲੀਨਿਕ ਬਣਾ ਤੇ, ਪਰ 18 ਕਿਲੋਮੀਟਰ ਜਿਹੜਾ ਫਾਜ਼ਿਲਕਾ ਪੈਂਦਾ ਹੈ ਇੱਥੋਂ, ਹਸਪੀਟਲ ਉੱਥੇ ਫਾਜ਼ਿਲਕਾ ਹੈ। ਇਸ ਏਰੀਏ ਵਿੱਚ ਕੋਈ ਹਸਪੀਟਲ ਨਹੀਂ ਹੈਗਾ, ਕੋਈ ਬੈਂਕ ਦੀ ਸੁਵਿਧਾ ਨਹੀਂ ਹੈਗੀ ਇਸ ਏਰੀਏ ਦੇ ਵਿੱਚ। ਔਰ ਇਸ ਤੋਂ ਇਲਾਵਾ ਜਦੋਂ ਫਲੱਡ ਆਉਂਦੇ ਹਨ ਜਾਂ ਪਾਕਿਸਤਾਨ ਨਾਲ ਹਾਲਾਤ ਵਿਗੜਦੇ ਹਨ, ਤਾਂ ਇੱਥੋਂ ਦੇ ਜਿਹੜੇ ਬੱਚੇ ਨੇ, ਖਾਸ ਕਰਕੇ ਉਹਨਾਂ ਦੇ ਪੜ੍ਹਾਈ ਦਾ ਵੱਡਾ ਨੁਕਸਾਨ ਹੁੰਦਾ ਹੈ ਔਰ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਤੇ ਇਹਨਾਂ ਦੀ ਭਰਪਾਈ ਕਰਨੀ ਬਹੁਤ ਔਖੀ ਹੈ, ਕਿਉਂਕਿ ਇੱਕ ਸਾਲ ਹੀ ਕਿਸੇ ਦੀ ਕਿਸਾਨ ਦੀ ਫਸਲ ਮਾਰੀ ਜਾਵੇ ਤਾਂ ਬੜਾ ਔਖਾ ਹੈ ਪੈਰਾਂ ਤੇ ਖੜਾ ਆਉਣਾ। ਪਰ ਇਸ ਇਲਾਕੇ ਦੇ ਕਦੇ ਪਾਕਿਸਤਾਨ ਨਾਲ ਹਾਲਾਤ ਖਰਾਬ ਹੋਣਾ, ਕਦੇ ਹੜ੍ਹਾਂ ਦੀ ਮਾਰ ਆਣਾ, ਕਦੇ ਕੁਦਰਤੀ ਕਰੋਪੀ ਆਣਾ, ਉਸ ਕਾਰਨ ਅਨੇਕਾਂ ਹੀ ਸਮੱਸਿਆ ਨਾਲ ਇਹ ਏਰੀਆ ਘਿਰਿਆ ਹੋਇਆ ਹੈ। ਜਿਹੜੀ ਵਜ਼ੀਫੇ ਦੀ ਸਮੱਸਿਆ ਹੈ, ਕਿਉਂਕਿ ਇਹ ਮਾਪੇ ਚਾਹੁੰਦੇ ਨੇ ਵੀ ਅਸੀਂ ਜਿਹੜੇ ਸਰਕਾਰ ਨੂੰ ਸਮਰਥਨ ਦਈਏ ਔਰ ਉਹਨਾਂ ਦੀ ਜਿਹੜੀ ਆ ਫੀਸਾਂ ਵੱਧ ਵਜ਼ੀਫਾ ਆਇਆ ਹੈ ਵਾਪਸ ਕਰੀਏ, ਪਰ ਇਹਨਾਂ ਦੇ ਆਰਥਿਕ ਹਾਲਤ ਸਾਥ ਨਹੀਂ ਦਿੰਦੀ ਕਿ ਉਹ ਵਾਪਸ ਕਰ ਸਕਣ। ਅਸੀਂ ਮੰਗ ਕਰਦੇ ਹਾਂ ਜੋ ਡੀਓ, ਡਿਪਟੀ ਡੀਓ ਹੈ, ਉਹਨੇ ਜਿਹੜਾ ਇੱਥੋਂ ਦੇ ਚੰਗੜਪੈਣੀ ਦੇ ਸਟਾਫ ਤੇ ਸ਼ਿਕੰਜਾ ਕੱਸਿਆ ਹੋਇਆ ਕਿ ਹੁਣੇ ਹੁਣੇ ਫੀਸ ਲਿਆ ਕੇ ਮੈਨੂੰ ਦਿਓ, ਉਹ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਸਟਾਫ ਹੈ ਉਹਨਾਂ ਨੇ ਲਿਖ ਕੇ ਵੀ ਭੇਜਿਆ ਹੈ। ਅਸੀਂ ਗਏ ਸੀ ਸਕੂਲੇ, ਸਾਡੀ ਮੀਟਿੰਗ ਹੋਈ ਸੀ, ਉਹ ਕਹਿੰਦੇ ਅਸੀਂ ਸਰਕਾਰ ਨੂੰ ਲਿਖ ਕੇ ਹੀ ਭੇਜਿਆ ਹੈ ਵੀ ਇਹ ਬੱਚਿਆਂ ਦੇ ਮਾਪੇ ਜਿਹੜੇ ਨੇ, ਇਹਨਾਂ ਨੂੰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ, ਤਾਂ ਉਸ ਕਾਰਨ ਜਿਹੜਾ ਇਹਨਾਂ ਦੀ ਫੀਸਾਂ ਮਾਫ ਕੀਤੀਆਂ ਜਾਣ ਔਰ ਇਹਨਾਂ ਤੇ ਕੋਈ ਐਕਸਟਰਾ ਬੋਝ ਨਾ ਪਾਇਆ ਜਾਵੇ। ਤਾਂ ਅਸੀਂ ਇਹੀ ਬੇਨਤੀਆਂ ਕਰਦੇ ਹਾਂ। ਲਗਭਗ 50 ਬੱਚਾ ਹੈਗਾ ਜਿਨ੍ਹਾਂ ਦੀ ਫੀਸ ਇਸ ਤਰ੍ਹਾਂ ਦੇ ਵਜ਼ੀਫਾ ਆਇਆ ਹੈ ਤੇ ਡਬਲ ਵਜ਼ੀਫਾ ਆ ਗਿਆ, ਤੇ ਜਿਹੜਾ ਕੁਝ ਬੱਚਿਆਂ ਨੇ ਵਾਪਸ ਕਰਤਾ ਹੈ ਤੇ ਕੋਈ ਦਾ ਰਹਿੰਦਾ ਜਿਨ੍ਹਾਂ ਦੇ ਹਾਲਾਤ ਮਾੜੇ ਆ। ਵਜ਼ੀਫਾ ਲਗਭਗ ਇਹਨਾਂ ਨੂੰ 1400-1400 ਰੁਪਏ ਫਾਲਤੂ ਆਇਆ ਹੈ। ਹਾਂ, ਡਿਪਟੀ ਡੀਓ ਜਿਹੜਾ ਉਹਨੇ ਸਖਤ ਲਿਖਤੀ ਰੂਪ ਇਹਨਾਂ ਨੂੰ ਜਾਰੀ ਕੀਤੇ ਨੇ ਜਿਹੜੇ ਸਕੂਲ ਦੇ ਸਟਾਫ ਨੂੰ ਕਿ ਇਹਨਾਂ ਤੋਂ ਤੁਰੰਤ ਵਜ਼ੀਫਾ ਜਿਹੜਾ ਵਸੂਲਿਆ ਜਾਵੇ। ਜਿਹੜਾ ਬੱਚਾ ਵਜ਼ੀਫਾ ਨਹੀਂ ਦੇ ਸਕਦਾ, ਉਹਨੂੰ ਜਿਹੜਾ ਪੇਪਰਾਂ ਵਿੱਚ ਨਾ ਬੈਠਣ ਦਿੱਤਾ ਜਾਵੇ। ਸਾਡੀਆਂ ਮੰਗਾਂ ਇਹ ਨੇ ਵੀ ਖਾਸ ਕਰਕੇ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਚੱਕਣ ਵਾਸਤੇ ਅਧਿਆਪਕਾਂ ਦੀ ਘਾਟ ਤੁਰੰਤ ਪੂਰੀ ਕੀਤੀ ਜਾਵੇ। ਔਰ ਜਿਵੇਂ ਸਾਡਾ ਅਸੀਂ ਅੱਜ ਮਾਧਵ ਨਗਰ ਦੇ ਵਿੱਚ ਪੁਤਲਾ ਫੂਕ ਰਹੇ ਹਾਂ ਤੇ ਇੱਥੇ ਜਿਹੜਾ ਇੱਕ ਮਿਡਲ ਸਕੂਲ ਹੈ ਤਾਂ ਉਹਨੂੰ ਹਾਈ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਜਿਹੜੇ ਕਾਵਾਂ ਵਾਲਾ ਸਕੂਲ ਹੈ, ਉਹ ਹਾਈ ਸਕੂਲ ਹੈ ਤੇ ਉਹਨੂੰ ਪਲੱਸ 2 ਦਾ ਅਪਗ੍ਰੇਡ ਕੀਤਾ ਜਾਵੇ, ਕਿਉਂਕਿ ਝੰਗੜ ਭੈਣੀ ਦੇ ਵਿੱਚ ਜਿਹੜਾ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ, ਜਿਸ ਕਾਰਨ ਹਾਲਾਤ ਕਾਬੂ ਵਿੱਚ ਨਹੀਂ ਆ ਰਹੇ ਬੱਚਿਆਂ ਦੇ, ਕਿਉਂਕਿ ਕਹਿੰਦੇ ਨੇ ਨਾ, ਪਰਿਵਾਰ ਦੇ ਵਿੱਚ ਜੇ ਮੁਖੀ ਨਾ ਹੋਵੇ ਤਾਂ ਬੱਚਿਆਂ ਨੂੰ ਕਿਵੇਂ ਮੰਨ ਕੇ ਸੰਭਾਲਾ ਜਾ ਸਕਦਾ ਹੈ? ਤਾਂ ਪ੍ਰਿੰਸੀਪਲ ਵੀ ਨਹੀਂ ਹੈਗਾ ਔਰ ਸੱਤ ਜਿਹੜੀਆਂ ਸੀਟਾਂ ਨੇ ਲੈਕਚਰਾਰ ਦੀਆਂ ਵੀ ਨਹੀਂ ਹੈਗੀਆਂ, ਤਾਂ ਉਹਨਾਂ ਨੂੰ ਤੁਰੰਤ ਭਰਾ ਜਾਵੇ ਤਾਂ ਤਾਂ ਹੀ ਇਹ ਜਿਹੜੇ ਇਲਾਕੇ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਸਕਦੇ ਹਨ। ਸੜਕਾਂ ਜਿਹੜੀਆਂ ਨੇ ਇੱਥੇ ਬੁਰੀ ਤਰ੍ਹਾਂ ਜਿਹੜੀਆਂ ਟੁੱਟ ਚੁੱਕੀਆਂ ਹਨ, ਤਾਂ ਅਸੀਂ ਬਕਾਇਦਾ ਮੰਗ ਕਰਦੇ ਹਾਂ ਕਿ ਉਹ ਸੜਕਾਂ ਤੁਰੰਤ ਜਿਹੜੀਆਂ ਨਵੀਆਂ ਬਣਾਈਆਂ ਜਾਣ ਤੇ ਇਸ ਤੋਂ ਇਲਾਵਾ ਜਿਹੜੇ ਹਸਪੀਟਲ ਵੀ ਇੱਧਰ ਬਣਾਏ ਜਾਣ। ਲਗਭਗ ਸਾਰੀਆਂ ਹੀ, ਜਿਵੇਂ ਮੇਨ ਜਿਹੜੀ ਕਾਵਾਂ ਵਾਲਾ ਪੁਲ ਤੋਂ ਰਾਮ ਸਿੰਘ ਭੈਣੀ, ਇਧਰ ਮਾਧਵ ਨਗਰ, ਅੱਗੇ ਤੇਜਾ ਰਵੇਲਾ, ਦੋਨਾ ਨਾਨਕਾ, ਝੰਗੜ ਭੈਣੀ, 1 ਨੰਬਰ ਗੱਟੀ ਔਰ ਗੁਲਾਬਾ ਭੈਣੀ, ਰੇਤੇ ਵਾਲੀ ਭੈਣੀ, ਇਹ ਸਾਰੀਆਂ ਹੀ ਸੜਕਾਂ ਟੁੱਟ ਕੇ ਖਸਤਾ ਹਾਲਤ ਹੋ ਚੁੱਕੀਆਂ ਹਨ। ਕਿਤੇ ਕਿਤੇ ਤਾਂ ਖੱਡੇ ਜਿਹੜੇ ਨੇ 50-50 ਫੁੱਟ ਡੂੰਘੇ ਵੱਜ ਚੁੱਕੇ ਨੇ ਤੇ ਪਿੰਡਾਂ ਦੇ ਲੋਕ ਹੀ ਜਿਹੜੇ ਨੇ ਆਪਣੀ ਮਦਦ ਨਾਲ ਹੀ ਜਿਹੜਾ ਉਹਨੂੰ ਥੋੜ੍ਹਾ ਬਹੁਤਾ ਚਾਲੂ ਕੀਤਾ ਹੈ, ਪਰ ਉੱਥੇ ਜਾਨੀ ਔਰ ਮਾਲੀ ਨੁਕਸਾਨ ਹੋਣ ਦਾ ਵੱਡਾ ਖਤਰਾ ਬਣ ਚੁੱਕਾ ਹੈ, ਜਿਹੜਾ ਕਿਸੇ ਵੱਡੇ ਵਕਤ ਵੀ ਵੱਡੀ ਘਟਨਾ ਵਾਪਰ ਸਕਦੀ ਹੈ। ਔਰ ਅਸੀਂ ਦੇਖ ਰਹੇ ਹਾਂ ਕਿ ਸਰਕਾਰਾਂ ਕਿਸੇ ਦੀ ਜਿਹੜੀ ਮੌਤ ਦਾ ਇੰਤਜ਼ਾਰ ਕਰ ਰਹੀਆਂ ਨੇ ਵੀ ਫਿਰ ਅਸੀਂ ਇਹ ਜਿਹੜਾ ਇਹਨਾਂ ਦਾ ਇੰਤਜ਼ਾਮ ਕਰਾਂਗੇ।
ਕੋਈ ਪ੍ਰਸ਼ਾਸਨ ਨਾਲ ਗੱਲ ਹੋਈ?
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜਾ ਏਡੀਸੀ ਨੂੰ ਮੰਗ ਪੱਤਰ ਦਿੱਤਾ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਜਿਹੜਾ ਇਹ ਬਕਾਇਦਾ ਮੀਡੀਆ ਦੇ ਸਾਹਮਣੇ ਕੰਮ ਕਰਕੇ ਹੀ ਬਾਅਦ ਵਿੱਚ ਸਾਹਮਣੇ ਆਵਾਂਗਾ, ਪਰ ਅੱਜ ਤੱਕ ਵੀ ਲਗਭਗ 15 ਦਿਨ ਬੀਤ ਜਾਵਣ ਤੇ ਕੋਈ ਜ਼ੀਰੋ ਰਿਜ਼ਲਟ ਹੋਵੇ ਤਾਂ ਬਹੁਤ ਮਾੜੀ ਗੱਲ ਹੈ। ਡੀਸੀ ਮੈਡਮ ਦੇ ਲਗਾਤਾਰ ਪੁਤਲੇ ਫੂਕ ਰਹੇ ਆ, ਸੀਆਈਡੀ ਰਿਪੋਰਟਾਂ ਜਾ ਰਹੀਆਂ ਨੇ, ਪਰ ਕੋਈ ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ।
ਕੀ ਹੁਣ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ। ਜੇਕਰ ਨਹੀਂ ਹੱਲ ਕੀਤੀਆਂ ਜਾਂਦੀਆਂ ਤਾਂ ਫਿਰ ਵੱਡਾ ਸੰਘਰਸ਼ ਹੈ, ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿਹੜਾ ਉਲੀਕਣ ਨੂੰ ਤਿਆਰ ਹੋਵਾਂਗੇ।
ਮੈਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਕੁਲਦੀਪ ਸਿੰਘ, ਪਿੰਡ ਮਾਧਵ ਨਗਰ ਤੋਂ, ਜੋ ਕਿ ਸਾਡੇ ਇਸ ਪਿੰਡ ਦੇ ਏਰੀਏ ਦੀ ਮੰਗਾਂ ਬਹੁਤ ਹੈਗੀਆਂ ਨੇ, ਜਿਨ੍ਹਾਂ ਕਰਕੇ ਇੱਕ ਝੰਗੜ ਬੈਣੀ ਸਕੂਲ ਹੈਗਾ ਹੈ, ਜਿੱਥੇ ਸਾਡੇ ਮਤਲਬ ਬੱਚੇ ਵਾਸਤੇ ਟੀਚਰ ਨਹੀਂ ਹੈਗੇ, ਸੱਤ ਲੈਕਚਰਰ ਨਹੀਂ ਹੈਗੇ। ਉਸ ਤੋਂ ਬਾਅਦ ਉੱਥੇ ਦੀ ਇਮਾਰਤ ਬਹੁਤ ਹੀ ਖਸਤਾ ਹਾਲਤ 'ਚ ਹੈਗੀ ਹੈ, ਜਿਹੜੀ ਮਤਲਬ ਡਿੱਗਣ ਕਿਨਾਰੇ ਹੈਗੀ ਹੈ ਤੇ ਜਦੋਂ ਵੀ ਉੱਥੇ ਜਾਨੀ ਨੁਕਸਾਨ ਹੋ ਸਕਦਾ ਹੈ। ਤੇ ਹੋਰ ਇੱਥੇ ਸੜਕਾਂ, 3 ਮਹੀਨੇ ਫਲੱਡ ਆਇਆ ਤਾਂ ਮਤਲਬ ਸੜਕਾਂ ਬਹੁਤ ਹੀ ਨਾਜ਼ੁਕ ਹੋ ਗਈਆਂ ਨੇ, ਸਾਰੀਆਂ ਮਤਲਬ ਬਣਨ ਯੋਗ ਹੈਗੀਆਂ ਨੇ। ਤੇ ਹੋਰ ਇੱਥੋਂ ਇੱਕ ਮਤਲਬ ਪੁਲ ਬਹੁਤ ਨੀਵੀਂ ਹੈਗੀ ਹੈ ਤੇ ਉਹਦੇ ਨਾਲ ਪਾਣੀ ਦੀ ਠੈਸ ਲੱਗਦੀ ਤੇ ਸਾਰਾ ਮਤਲਬ ਏਰੀਆ ਦਰਿਆ ਨਾਲ ਭਰਿਆ ਜਾਂਦਾ ਹੈ। ਤੇ ਹੋਰ ਇੱਕ ਮਾਧਵ ਨਗਰ ਦਾ ਸਕੂਲ ਹੈਗਾ, ਜੋ ਕਿ ਇਹਨੂੰ ਸੀਨੀਅਰ ਸੈਕੰਡਰੀ ਸਕੂਲ ਤੱਕ, 10ਵੀਂ ਤੱਕ ਕੀਤਾ ਜਾਣਾ ਚਾਹੀਦਾ ਹੈ। ਤੇ ਝੰਗੜ ਬੈਣੀ ਵੀ ਮਤਲਬ ਟੀਚਰਾਂ ਦੀ ਬਹੁਤ ਕਮੀ ਹੈਗੀ ਹੈ। ਹੋਰ ਤੇਜਰ ਵੇਲੇ ਕੱਚੀਆਂ ਜ਼ਮੀਨਾਂ ਹੈਗੀਆਂ, ਉਹਨਾਂ ਦੀ ਮਤਲਬ ਮੁਆਵਜ਼ਾ ਨਹੀਂ ਮਿਲਿਆ, ਪੱਕੀਆਂ ਜ਼ਮੀਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਜਿਹੜੀ ਭਗਵੰਤ ਮਾਨ ਸਰਕਾਰ ਵਾਅਦੇ ਕਰਦੀ ਵੀ ਅਸੀਂ ਇਹਨਾਂ ਦੇ ਦਿੱਤਾ, ਮੁਆਵਜ਼ਾ ਦੇ ਦਿੱਤਾ, ਪਰ ਕੁਛ ਨਹੀਂ ਉਹਨਾਂ ਦਿੱਤਾ।
ਤੇ ਹੋਰ ਸਕੂਲਾਂ ਦੇ ਬੱਚਿਆਂ ਵਾਸਤੇ ਮਤਲਬ ਉਹਨਾਂ ਦਾ ਕੋਈ ਪੜ੍ਹਾਈ ਨਹੀਂ ਉੱਥੇ ਸਹੀ ਹੋ ਰਹੀ ਬਹੁਤ ਹੀ। ਅੱਜ ਇੱਥੇ ਡੀਸੀ ਮੈਡਮ ਸਾਹਿਬ ਦਾ ਪੁਤਲਾ ਫੂਕਿਆ ਗਿਆ ਸੋਨੂ ਦੁੱਗਲ ਦਾ, ਤੇ ਆਉਣ ਵਾਲੇ ਸਮੇਂ 'ਚ ਅਸੀਂ ਭਗਵੰਤ ਮਾਨ ਤੇ ਨਰਿੰਦਰਪਾਲ ਸਵਨਾ ਦਾ ਵੀ ਪੁਤਲਾ ਫੂਕਾਂਗੇ, ਕਿਉਂਕਿ ਉਹ ਸਾਡੇ ਜੇ ਏਰੀਏ ਵਿੱਚ ਵੋਟਾਂ ਲੈ ਸਕਦੇ ਨੇ ਤੇ ਆਉਣ ਵਾਲੇ ਸਮੇਂ 'ਚ ਸਾਡੇ ਏਰੀਏ 'ਚ ਉਹ ਵੜਨ ਨਾ ਜੀ, ਸਾਡਾ ਮਸਲਾ ਹੱਲ ਨਹੀਂ ਕਰਦੇ ਤਾਂ।
ਕੌਰ ਸਿੰਘ ਹੈ, ਜੋ ਕਿ ਇਹ ਅੱਜ ਇੱਥੇ ਪਿੰਡ ਮਹਾਤਮਾ ਨਗਰ ਵਿੱਚ ਸੋਨੂ ਦੁੱਗਲ ਡੀਸੀ ਸਾਹਿਬ ਦਾ ਪੁਤਲਾ ਫੂਕਿਆ ਗਿਆ, ਜੋ ਕਿ ਇਸ ਪਿੰਡ ਦੀਆਂ ਮੰਗਾਂ ਹਨ। ਸਾਡੇ ਪਿੰਡ ਵਿੱਚ ਇੱਕ ਹਸਪਤਾਲ ਦੀ ਬਿਲਡਿੰਗ ਬਣੀ ਹੋਈ ਹੈ 1997 ਲਾ ਦੀ, ਜੋ ਕਿ ਅਸੀਂ ਕਾਫੀ ਟਾਈਮ ਤੋਂ, ਸੁਰਜੀਤ ਕੁਮਾਰ ਜਿਆਣੀ ਵੀ ਇੱਥੇ ਸਿਹਤ ਮੰਤਰੀ ਰਿਹਾ, ਉਸ ਨੂੰ ਵੀ ਕਿਹਾ, ਜੋ ਕਿ ਅਜੇ ਤੱਕ ਹਸਪਤਾਲ ਦੀ ਕੋਈ ਸੁਣਵਾਈ ਨਹੀਂ ਹੋਈ, ਨਾ ਡਾਕਟਰ ਇੱਥੇ ਭੇਜਿਆ ਗਿਆ। ਉਸ ਤੋਂ ਪਹਿਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਜੋ ਕਿ ਹੁਣ ਸਵਰਗਵਾਸ ਹੋ ਚੁੱਕੇ ਹਨ, ਉਸ ਨੂੰ ਖੁਦ ਵੀ ਅਸੀਂ ਕਿਹਾ, ਪਰ ਉਹ ਅਜੇ ਤੱਕ ਉਸ ਨੇ ਵੀ ਨਹੀਂ ਇਸ ਦੀ ਸੁਣਵਾਈ ਹੋਈ। ਉਸ ਤੋਂ ਬਾਅਦ ਇੱਥੇ ਇੱਕ ਬੈਂਕ ਚਲਾ ਗਿਆ ਹੈ 18 ਵਿੱਚ, 2018 ਵਿੱਚ ਕੋਆਪਰੇਟਿਵ ਬੈਂਕ, ਜੋ ਕਿ ਇੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਹਨ, ਜੋ ਬੁਢਾਪਾ ਪੈਨਸ਼ਨ ਲੈਣ ਲਈ ਦਿੱਕਤ ਕਾਫੀ ਹੁੰਦੀ ਹੈ, ਕੋਈ ਸਾਧਨ ਨਹੀਂ ਹੈ ਜੋ ਕਿ ਰਾਣੇ ਤੱਕ ਜਾਣ ਲਈ। ਇਸ ਲਈ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਿ ਸਾਡੀ ਸਰਕਾਰ ਅੱਗੇ ਇਹ ਦਰਖਾਸਤ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਹੋਰ ਵੱਧ ਚੜ੍ਹ ਕੇ ਲੋਕ ਹਿੱਸਾ ਲੈਣਗੇ ਇਸ ਰੋਸ ਪ੍ਰਦਰਸ਼ਨ ਵਿੱਚ, ਜੋ ਕਿ ਅਸੀਂ ਵੱਡੇ ਪੱਧਰ ਤੇ ਧਰਨਾ ਲਗਾਉਣ ਦੀ ਸਮਰੱਥਾ ਕਰਾਂਗੇ।
ਸਾਡੇ ਬੱਚਿਆਂ ਨੂੰ ਮੰਨ ਲਓ ਪੜ੍ਹਾਈ ਹੋ ਰਹੀ ਹੈ ਝੰਗੜ ਭੈਣੀ ਦੀ, ਤੇ ਮੰਨ ਲਓ ਉਹਨਾਂ ਦੀ ਫੀਸ ਆ ਗਈ ਸੀ, ਮੰਨ ਲਓ ਉਹਨਾਂ ਪਾਏ ਸੀ ਰਜੀਫੇ, ਮੰਨ ਲਓ ਰਜੀਫੇ ਚਲੋ ਆ ਗਏ ਗਲਤੀ ਨਾਲ, ਚਲੋ ਅਸੀਂ ਵਾਪਸ ਦੇ ਵੀ ਦੇਵਾਂਗੇ, ਇਹ ਨਹੀਂ ਕਿ ਨਾ ਦੇਵਾਂਗੇ। ਉਹਨਾਂ ਬੱਚਿਆਂ ਨੂੰ ਪਰੇਸ਼ਾਨ ਕਰਕੇ ਉਹਨਾਂ ਨੂੰ ਘਰੇ ਭੇਜ ਦਿੱਤਾ, ਬੱਚੇ ਸਾਡੇ ਆ ਕੇ ਰੋਏ। ਮੁੜ ਅਸੀਂ ਇਹ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਪੜ੍ਹਾਈ ਕਰਾ ਲਵਾਂਗੇ, ਅਗਲੇ ਸਕੂਲ ਕਰਾ ਲਵਾਂਗੇ, ਹੋਰ ਨਹੀਂ ਤਾਂ। ਮੁੜ ਉਹਦਾ ਪਾਪਾ ਜੀ ਗਏ ਆਏ, ਕਹਿੰਦੇ ਵੀ ਇਸ ਤਰ੍ਹਾਂ ਵੀ ਤੁਹਾਡੇ ਉਹਨਾਂ ਬਿਠਾ ਲਿਆ, ਅਸੀਂ ਫੋਨ ਕੀਤਾ, ਹੋਰ ਸਾਡੇ ਆਂਢ ਗੁਆਂਢ ਅਸੀਂ ਗਏ, ਭਾਜੜਾਂ ਸਾਨੂੰ ਪੈ ਗਈਆਂ ਵੀ ਬੱਚਿਆਂ ਨੂੰ ਕੱਢ ਦਿੱਤਾ ਨੇ। ਮੁੜ ਅਸੀਂ ਗਏ।
ਕਿਉਂ ਕੱਢਿਆ ਹੈ?
ਉਹਨਾਂ ਕੱਢਿਆ ਵੀ ਇਹ ਦੂਜਾ ਫੀਸ ਵੀ ਇਹਨਾਂ ਦੀ ਆ ਗਈ ਡਬਲ, ਵੀ ਇਹ ਦਿਓ ਵਾਪਸੀ। ਅਸੀਂ ਕਿਹਾ ਚਲ ਵਾਪਸੀ ਦੇ ਦੇਵਾਂਗੇ। ਮੰਨ ਲਓ ਸਾਡੇ ਆਂਢ ਗੁਆਂਢ ਵੀ ਸਾਰਿਆਂ ਅਸੀਂ ਫੋਨ ਲਾਇਆ, ਚਲੋ ਉਹਨਾਂ ਕਲਾਸ 'ਚ ਬੱਚੇ ਨੂੰ ਬਿਠਾ ਲਿਆ। ਉਹ ਤੋਂ ਬਾਅਦ ਉਹਨਾਂ ਛੁੱਟੀ ਕੀਤੀ, ਅਸੀਂ ਕਿਹਾ ਵੀ ਆਪਾਂ ਸਕੂਲ ਨਹੀਂ ਜਾਣਾ, ਆਪਾਂ ਹੋਰ ਸਕੂਲ ਆ, ਮੰਨ ਲਓ ਇੱਕ ਸਾਲ ਤੁਸੀਂ ਪਿੱਛੇ ਹੋ ਜਾਓਗੇ ਕੀ। ਚਲੋ ਉਹਨਾਂ ਦੁਬਾਰਾ ਉਹਨਾਂ ਪੇਪਰਾਂ 'ਚ ਬਿਠਾ ਲਿਆ। ਅਸੀਂ ਮੰਨ ਲਓ ਉਹਨਾਂ ਨੂੰ ਪੈਸੇ ਇਕੱਠੇ ਕਰਕੇ ਕੱਲ੍ਹ ਪਰਸੋਂ ਦੇ ਦਿੱਤੇ ਵਾਪਸੀ, ਤੇ ਉਹਨਾਂ ਪੇਪਰ ਕਰਾ ਦਿੱਤੇ। ਮੰਨ ਲਓ ਉਹ ਤਾਂ ਗੱਲ ਨਹੀਂ ਨਾ ਰਹਿ ਗਈ, ਜਿਹੜੇ ਪਹਿਲਾਂ ਪੇਪਰ ਹੋਣੇ ਸੀ ਉਹ ਬੱਚਿਆਂ ਦੀ ਪਰੇਸ਼ਾਨੀ ਤਾਂ ਰਹਿ ਗਈ। ਸਾਨੂੰ ਤਾਂ ਇਹ ਚਾਹੀਦਾ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ, ਸਾਨੂੰ ਸੜਕਾਂ ਬਣਨੀਆਂ ਚਾਹੀਦੀਆਂ ਨੇ, ਮੰਨ ਲਓ ਸਾਨੂੰ ਸਰਕਾਰੀ ਸਹੂਲਤਾਂ ਚਾਹੀਦੀਆਂ ਨੇ, ਸਾਡੇ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਅਸੀਂ ਹੋਰ ਕੋਈ ਸਹੂਲਤਾਂ ਨਹੀਂ ਲੈਂਦੇ, ਬਸ ਸਾਨੂੰ ਸੜਕ ਚਾਹੀਦੀ ਹੈ, ਬਸ ਅਸੀਂ ਨੌਕਰੀਆਂ ਲੈਣੀਆਂ ਨੇ ਬੱਚਿਆਂ ਦੀ। ਪੜ੍ਹੇ ਲਿਖੇ ਕਿਹੜੇ ਬੈਠੇ ਨੇ ਜਵਾਨ, ਬਸ ਨੌਕਰੀਆਂ ਸਾਨੂੰ ਚਾਹੀਦੀਆਂ ਨੇ।
ਕੀ ਨਾਮ ਤੁਹਾਡਾ?
ਸੋਮਾ ਬਾਈ।